ਤੁਹਾਡਾ ਸਵਾਗਤ ਆ ਜੀ Regular Ground ਚੌਵੀ news ਚੈਨਲ ਤੇ, ਮੈਂ ਤੁਹਾਡਾ ਆਪਣਾ ਰਾਜ ਗਾਲਿਬ। ਅੱਜ ਅਸੀਂ ਪਹੁੰਚੇ ਹਾਂ ਜਗਰਾਉਂ ਵਿਖੇ, ਜਿੱਥੇ ਕਿ pdfa ਮੇਲੇ ਦੀ ਸ਼ੁਰੂਆਤ ਹੋ ਚੁੱਕੀ ਆ। ਅਠਾਰ੍ਹਵਾਂ ਮੇਲਾ pdfa ਦਾ ਲਗਾਇਆ ਜਾ ਰਿਹਾ, ਜਿਸ ਦੀ ਸ਼ੁਰੂਆਤ ਹੋ ਚੁੱਕੀ ਆ। ਝੰਡੇ ਦੀ ਜੋ ਰਸਮ ਸੀਗੀ, ਜੋ ਪ੍ਰਧਾਨ ਜੀ ਦਲਜੀਤ ਸਿੰਘ ਸਦਰਪੁਰਾ ਤੇ ਉਹਨਾਂ ਦੀ ਟੀਮ ਵੱਲੋਂ ਕੀਤੀ ਗਈ ਹੈਗੀ ਆ। ਆਓ ਵਿਖਾਉਂਦੇ ਆ ਤੁਹਾਨੂੰ ਉਹ ਪੂਰੀ ਰਿਪੋਰਟ।
ਮੈਂ ਡਾਕਟਰ ਓਮਕਾਰ ਸਿੰਘ ਪਰਮਾਰ, ਮੈਂ ਡਾਇਰੈਕਟਰ ਐਕਸਟੈਂਸ਼ਨ ਰਿਟਾਇਰਡ ਹਾਂ ਗੁਰੂ ਅੰਗਦ ਦੇਵ ਵੈਟਰਨਰੀ ਸਾਇੰਸ ਯੂਨੀਵਰਸਿਟੀ ਤੋਂ। ਔਰ ਜਿੰਨਾ ਵੀ ਡੇਅਰੀ ਦਾ ਕੰਮ ਹੈਗਾ, ਖਾਸ ਕਰ ਕ੍ਰਾਸ ਬਰੀਡਿੰਗ ਦਾ, ਮੈਂ ਇਸ ਧੰਦੇ ਨਾਲ ਉੱਨੀ ਸੌ ਇਕਹੱਤਰ ਤੋਂ ਜੁੜਿਆ। pdfa ਇਸ ਤੋਂ ਪਹਿਲੇ ਸਾਡੀ ਡੇਅਰੀ ਫਾਰਮਰ ਐਸੋਸੀਏਸ਼ਨ ਹੁੰਦੀ ਸੀ, ਜੋ ਕਿ ਯੂਨੀਵਰਸਿਟੀ ਸ਼ੁਰੂ ਕੀਤੀ ਸੀ ਉੱਨੀ ਸੌ ਉਣਹੱਤਰ ਦੇ ਵਿੱਚ, ਉਹ ਤੋਂ ਛੋਟੇ ਸਕੇਲ ਤੇ ਸੀ। ਉਸ ਤੋਂ ਬਾਅਦ ਸਰਦਾਰ ਦਲਜੀਤ ਸਿੰਘ ਇਹ ਪ੍ਰਧਾਨ ਬਣੇ ਆ ਦੋ ਹਜ਼ਾਰ ਤਿੰਨ ਦੇ ਵਿੱਚ ਇਸ ਸੰਸਥਾ ਦੇ, ਔਰ ਦੋ ਹਜ਼ਾਰ ਤਿੰਨ ਤੋਂ ਲੈ ਕੇ ਹਾਲੇ ਤੱਕ ਇਹੀ ਪ੍ਰਧਾਨ ਚੱਲ ਰਹੇ ਹੈਗੇ ਆ। ਔਰ ਮੈਂ ਕਿਹਾ ਜੀ ਇਕੱਲੀ ਸੰਸਥਾ ਹੋਣੀ ਹਿੰਦੁਸਤਾਨ 'ਚ ਜਿਹਦੇ ਇੱਕ ਐਡੇ ਡਾਇਨਾਮਿਕ ਲੀਡਰ ਹੈਗੇ ਆ, ਔਰ ਜੀ ਇਹਨਾਂ ਨੇ ਇਸ ਸੰਸਥਾ ਨੂੰ ਇੱਕੀ ਬਾਈ ਸਾਲਾਂ ਦੇ ਵਿੱਚ ਇੰਨੀ ਤਰੱਕੀ ਦਿੱ- ਦਿੱਤੀ ਹੈਗੀ ਹੈ ਯੂਨੀਵਰਸਿਟੀ ਦੀ ਗਾਈਡੈਂਸ ਦੇ ਨਾਲ ਔਰ ਖੇ- ਖੇਤੀਬਾੜੀ ਜਿਹੜੇ ਫਾਰਮਰ, ਸਾਡੇ ਡੇਅਰੀ ਫਾਰਮਰ ਹੈਗੇ ਆ, ਉਹਨਾਂ ਦੇ ਨਾਲ। ਕ੍ਰਾਸ ਬਰੀਡਿੰਗ ਦੀ ਸ਼ੁਰੂਆਤ ਪੰਜ ਹਿੰਦੁਸਤਾਨ 'ਚ ਹੋਈ ਸੀ, ਲੇਕਿਨ ਜਿਹੜੀ ਕਾਮਯਾਬੀ ਕ੍ਰਾਸ ਬਰੀਡਿੰਗ ਨੂੰ ਔਰ ਕੈਟਲ ਬਰੀਡਿੰਗ ਨੂੰ punjab 'ਚ ਮਿਲੀ ਹੈ, ਉਹ ਹਿੰਦੁਸਤਾਨ 'ਚ ਕਿਤੇ ਨਹੀਂ ਮਿਲੀ। ਇੱਥੇ ਮੈਨੂੰ ਯਾਦ ਹੈ ਕਿ ਜਦੋਂ ਅਸੀਂ ਉੱਨੀ ਸੌ ਚੁਹੱਤਰ ਪਝੱਤਰ ਦੇ ਵਿੱਚ ਸਾਡੇ ਡੇਅਰੀ ਫਾਰਮ ਦੀ ਇੱਕ ਗਾਂ ਪੰਜਾਹ ਕਿਲੋ ਦੁੱਧ ਦਿੱਤਾ ਸੀ ਉਹਨੇ, ਪੰਜਾਹ ਪੁਆਇੰਟ ਨੌਂ ਕਿਲੋ, ਤੇ ਸਾਨੂੰ ਲੋਕੀ ਕਹਿੰਦੇ ਸੀ, ਨਹੀਂ, ਤੁਸੀਂ ਗੱਪ ਮਾਰਦੇ ਹੋ, ਝੂਠ ਬੋਲਦੇ ਹੋ, ਇੰਨਾ ਦੁੱਧ ਗਾਂ ਨਹੀਂ ਦੇ ਸਕਦੀ। ਔਰ ਹੁਣ ਤੁਸੀਂ ਦੇਖੋ, ਉਸੇ ਸੂਬੇ ਦੇ ਵਿੱਚ ਇੱਥੋਂ ਦਾ ਡੇਅਰੀ ਫਾਰਮਰ ਦਾ ਮੇਲਾ ਜਿੱਥੇ ਲੱਗਦਾ ਹੈ, ਇਹਨਾਂ ਦਾ ਰਿਕਾਰਡ ਚੁਹੱਤਰ ਕਿਲੋ ਦਾ ਹੈ। ਚੁਹੱਤਰ ਕਿਲੋ ਦੁੱਧ ਪੈਦਾ ਕਰਨਾ ਇੱਕ ਦਿਨ ਦੇ ਵਿੱਚ, ਇਹ ਤਰੱਕੀ ਦੱਸਦਾ ਹੈ ਕਿ ਸਾਡੇ punjab ਦੇ ਵਿੱਚ ਦੁੱਧ ਉਤਪਾਦਨ ਵਿੱਚ ਅਸੀਂ ਕਿੰਨੀ ਤਰੱਕੀ ਕੀਤੀ ਹੈ। ਉਹਦੇ ਵਿੱਚ ਤੁਸੀਂ ਕੋਈ ਵੀ ਟੈਕਨੋਲੋਜੀ ਲੈ ਲਓ ਬਰੀਡਿੰਗ ਇੰਪਰੂਵ ਦੀ, ਇਸ ਵੇਲੇ ਸਾਰੀ ਵਰਲਡ ਕਲਾਸ ਕੰਪਨੀਆਂ, ਜਿੱਥੇ ਵੀ ਕਿਤੇ ਸੀਮਨ ਪ੍ਰੋਡਕਸ਼ਨ ਹੈਗੀ ਹੈ ਹੋਲਸਟੀਨ ਫਰੀਜ਼ਨ ਦੀ, ਉਹ ਸਾਰੀਆਂ ਕੰਪਨੀਆਂ ਇੱਥੇ ਆਪਣੇ ਸਟਾਲ ਲਾਉਂਦੀਆਂ ਨੇ ਔਰ ਫਾਰਮਰ ਆਪਣੀ ਮਰਜ਼ੀ ਮੁਤਾਬਕ ਜਿਹੜੀ ਵੀ ਬੁੱਲ ਦਾ ਸੀਮਨ ਉਹਨਾਂ ਨੂੰ ਚੰਗਾ ਲੱਗਦਾ, ਉਹ ਦੇਖਦੇ ਆ ਕਿ ਮੈਨੂੰ ਕਿੱਦਾਂ ਦੀ ਮੈਂ ਗਾਈਆਂ ਪੈਦਾ ਕਰਨੀਆਂ, ਉਹ ਸੀਮਨ ਇੱਥੋਂ ਉਹਨਾਂ ਕੰਪਨੀ ਤੋਂ ਪਰਚੇਸ ਕਰਦੇ ਹੈਗੇ ਜੀ। ਫੀਡਿੰਗ ਦੀ, ਕਿਉਂਕਿ ਜਦੋਂ ਤੱਕ ਚ- ਚੰਗੇ ਜਾਨਵਰ ਪੈਦਾ ਕਰਕੇ ਜਦੋਂ ਅਸੀਂ ਉਹਨੂੰ ਚੰਗੀ ਫੀਡਿੰਗ ਨਹੀਂ ਕਰਾਂਗੇ, ਉਹਨਾਂ ਦਾ ਪੂਰਾ ਭਾਰ ਨਹੀਂ ਹੋਏਗਾ, ਅਸੀਂ ਉਹਨਾਂ ਤੋਂ ਪੂਰਾ ਦੁੱਧ ਨਹੀਂ ਲੈ ਸਕਦੇ। ਇਸ ਕਰਕੇ ਫੀਡ ਇੰਪਰੂਵਮੈਂਟ ਕੀਤੀ, ਉਹਨਾਂ ਦੀ ਫੀਡਿੰਗ ਦੀ ਟੈਕਨੋਲੋਜੀ ਬਣਾਈ ਕਿ ਕਿੰਨਾ ਦਾਣਾ ਪਾਉਣਾ ਚਾਹੀਦਾ, ਕਿੰਨਾ ਹਰਾ ਚਾਰਾ ਪਾਉਣਾ ਚਾਹੀਦਾ।
ਬੈਸਟ ਐਫਰਟਸ ਹੈ।
ਬਹੁਤ ਬੈਸਟ ਐਫਰਟ ਕੀਤੀਆਂ। ਉਹਦੇ ਨਾਲ ਨਾਲ ਬਿਮਾਰੀਆਂ ਦਾ ਕੰਟਰੋਲ, ਇਹ ਵੀ ਜ਼ਰੂਰੀ ਹੈਗਾ। ਔਰ ਉਹਦੇ ਨਾਲ ਨਾਲ ਇਹਨਾਂ ਨੇ ਦੱਸਿਆ ਕਿ ਦੁੱਧ ਦੀ ਮਾਰਕੀਟਿੰਗ ਕਿੱਦਾਂ ਕਰਨੀ ਹੈ, ਦੁੱਧ ਦੀ ਪ੍ਰੋਸੈਸਿੰਗ ਕਿੱਦਾਂ ਕਰਨੀ ਹੈ, ਤਾਂ ਤਾਂ ਅਸੀਂ ਉਹਨੂੰ ਲਾਹੇਵੰਦ ਧੰਦਾ ਬਣਾ ਸਕੀਏ। ਇਸ ਵੇਲੇ ਸਾਰੇ ਹਿੰਦੁਸਤਾਨ 'ਚ ਡਾਈਵਰਸਿਫਿਕੇਸ਼ਨ ਆਫ ਐਗਰੀਕਲਚਰ ਗੱਲ ਚੱਲਦੀ ਹੈ, ਉਹਦੇ ਵਿੱਚ ਇੱਕ ਡੇਅਰੀ ਫਾਰਮ ਇੱਕ ਇਹੋ ਜਿਹਾ ਧੰਦਾ ਹੈ ਜਿਹੜਾ ਕਿ ਐਗਰੀਕਲਚਰ ਫਾਰਮਿੰਗ ਵਿੱਚ ਡਿਵਰਸੀਫਿਕੇਸ਼ਨ ਲਿਆਉਣ ਵਾਸਤੇ ਬਹੁਤ ਸਹਾਈ ਹੋ ਸਕਦਾ ਹੈਗਾ ਜੀ। ਸਾਡੀ ਇੱਕ ਸਟੱਡੀ ਹੈਗੀ ਹੈ ਬਹੁਤ ਪੁਰਾਣੀ, ਸਾਨੂੰ ਇੱਕ ਫੋਰਡ ਫਾਊਂਡੇਸ਼ਨ ਦਾ ਪ੍ਰੋਜੈਕਟ ਮਿਲਿਆ ਸੀ ਇਕਹੱਤਰ ਬਹੱਤਰ ਚ। ਉਹਦੇ ਚ ਅਸੀਂ ਦੱਸਿਆ ਸੀ ਕਿ ਉਹ ਇੰਟੈਂਸੀਫਾਈਡ ਕ੍ਰੌਪਿੰਗ ਮਿਲਕ ਪ੍ਰੋਡਕਸ਼ਨ ਸੀ ਕਿ ਜੇ ਆਪਾਂ ਖੇਤੀ ਨੂੰ ਦੇ ਨਾਲ ਡੇਅਰੀ ਫਾਰਮਿੰਗ ਕਰਾਂਗੇ ਤੇ ਇਹਦਾ ਫਾਇਦਾ ਵੀ ਹੋਏਗਾ, ਉਹਦੇ ਨਾਲ ਜਿਹੜੀ ਸਾਡੀ ਗੇ- ਖੇਤੀ ਦੀ ਪ੍ਰੋਡਕਸ਼ਨ ਉਹ ਵੀ ਚੰਗੀ ਵਧੇਗੀ, ਉਹਦੇ ਨਾਲ ਡੇਅਰੀ ਫਾਰਮਿੰਗ ਬਹੁਤ ਕਾਮਯਾਬ ਹੋਏਗਾ ਜੀ। ਔਰ ਮੈਨੂੰ ਉਮੀਦ ਹੈ ਕਿ ਐਦਾਂ ਦੇ ਮੇਲੇ ਸਾਰੇ ਹਿੰਦੁਸਤਾਨ 'ਚ ਲੱਗਣੇ ਚਾਹੀਦੇ ਹਨ। ਇਹ ਫਾਰਮਰ ਅਪਣਾਉਂਦੇ ਆ ਜੀ, ਇਹਨਾਂ ਦਾ ਸਾਰੀ ਮੈਨੇਜਮੈਂਟ ਆਪਣੀ ਹੈਗੀ ਹੈ ਔਰ ਇੰਡੀਪੈਂਡੈਂਟ ਕੰਮ ਕਰਦੇ ਆ। ਮੈਂ ਆਪਣੀਆਂ ਸ਼ੁਭ ਇੱਛਾਵਾਂ ਦਿੰਦਾ ਔਰ ਇਹਨਾਂ ਦੀ ਸੰਸਥਾ ਨੂੰ ਹੋਰ ਉਮੀਦ ਕਰਦਾ ਅੱਗੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਬਹੁਤ ਬਹੁਤ ਧੰਨਵਾਦ।
ਜੀ ਬਲਵਿੰਦਰ ਸਿੰਘ ਸਿੱਧੂ, ਮੈਂ ਐਮਡੀ ਮਿਲਕ ਫੈਡ ਰਿਹਾ ਪਹਿਲਾਂ ਤੇ ਖੇਤੀਬਾੜੀ ਕਮਿਸ਼ਨਰ ਰਿਹਾ punjab ਦਾ। ਤੇ ਮੇਰੀ ਵੀ ਇਸ ਮੇਲੇ ਨਾਲ ਤਕਰੀਬਨ, ਮੈਂ ਪਹਿਲੇ ਮੇਲੇ ਤੋਂ ਹੀ ਇਹਨਾਂ ਦੇ ਨਾਲ ਜੁੜਿਆ ਹੋਇਆ। ਜਦੋਂ ਦੋ ਹਜ਼ਾਰ ਸੱਤ 'ਚ ਇਹਨਾਂ ਨੇ ਲਾਇਆ ਸੀ, ਉਦੋਂ ਮੈਂ ਡਾਇਰੈਕਟਰ ਖੇਤੀਬਾੜੀ ਸੀ। ਤੇ ਮੇਲਾ ਜਿਹੜਾ ਹੈ ਲਗਾਤਾਰ ਇਹ ਹੁਣ ਅਠਾਰਵਾਂ ਮੇਲਾ ਹੈ। ਪਿਛਲੇ ਅਠਾਰਾਂ ਸਾਲਾਂ 'ਚ ਮੇਲੇ ਨੇ ਬਹੁਤ ਅੱਛੀ ਤਰੱਕੀ ਕੀਤੀ ਹੈ। ਤੇ ਜਿਹੜੀ ਗੱਲ ਇਹਨਾਂ ਦੀ ਬਣਦੀ ਹੈ ਵੀ ਕਿਸਾਨਾਂ ਦਾ ਆਪਣੇ ਵੱਲੋਂ ਆਰਗੇਨਾਈਜ਼ਡ ਮੇਲਾ ਹੈ, ਇਹਦੇ ਵਿੱਚ ਸਾਰਾ ਉਦਮ ਇਹਨਾਂ ਦਾ ਹੈ, ਸਾਰੀ ਜਿਹੜੀ ਮਿਹਨਤ ਕਰ ਰਹੇ ਨੇ ਉਹ ਇਹਨਾਂ ਦੀ ਹੈ। ਤੇ ਜਿਹੜਾ ਇੰਨੀ ਸਾਡਾ ਮੇਲਾ ਇਹ ਜਿਹੜਾ ਹੈ, ਦੂਰ ਦੁਰਾਡੇ ਸੂਬਿਆਂ ਤੋਂ ਵੀ ਕ- ਕਿਸਾਨ ਜਿਹੜੇ ਨੇ ਇੱਥੇ ਚੱਲ ਕੇ ਆਉਂਦੇ ਨੇ। ਇਹ ਪਹਿਲਾ ਮੇਲਾ ਹੈ ਜਿਹੜਾ ਕਿਸਾਨਾਂ ਦੁਆਰਾ ਕਿਸਾਨਾਂ ਲਈ ਲਾਇਆ ਜਾ ਰਿਹਾ ਹੈ ਜੀ। ਤੋ ਇਹ ਦੂਜਾ, ਜਿੱਥੋਂ ਤੱਕ ਇਸ ਮੇਲੇ ਦਾ ਮੈਂ ਐਤਕੀ ਜਿਹੜਾ ਇਹਨਾਂ ਨੇ ਥੀਮ ਰੱਖਿਆ ਹੈ, ਉਹ ਬਹੁਤ ਅੱਛਾ, ਮੈਨੂੰ ਮੇਰੇ ਦਿਲ ਨੂੰ ਉਹਨੇ ਬੜਾ ਟੱਚ ਕੀਤਾ ਵੀ ਮਿਲਾਵਟਖੋਰੀ ਤੇ ਮਿਲਾਵਟਖੋਰਾਂ ਦੇ ਵਿਰੁੱਧ ਲੋਕਾਂ ਨੂੰ ਚੇਤਨ ਕਰਨਾ ਹੈ। ਮੈਨੂੰ ਲੱਗਦਾ ਵੀ ਜੇਕਰ ਅਸੀਂ ਡੇਅਰੀ ਦਾ ਅੱਛਾ ਧੰਦਾ ਅਪਣਾ ਕੇ ਔਰ ਪੌਸ਼ਟਿਕ ਦੁੱਧ ਤੇ ਪੌਸ਼ਟਿਕ ਜਿਹੜੇ ਦੁੱਧ ਦੇ ਉਤਪਾਦ ਨੇ ਉਹ ਕਿਸਾਨਾਂ ਤੱਕ ਪਹੁੰਚਾ ਸਕੀਏ, ਖਪਤਕਾਰਾਂ ਤੱਕ ਪਹੁੰਚਾ ਸਕੀਏ, ਬਾਕੀ ਸਭ ਨੂੰ ਦੇ ਸਕੀਏ, ਤਾਂ ਸਾਡੀ ਸਿਹਤ ਵੀ ਅੱਛੀ ਹੋ ਸਕਦੀ ਹੈ। ਦੂਜੇ ਪਾਸੇ ਜਿਹੜੇ ਡੇਅਰੀ ਮ- ਪਾਲਕ ਨੇ, ਜਿਹੜੇ ਪਸ਼ੂ ਪਾਲਕ ਨੇ, ਉਹਨਾਂ ਦੀ ਆਮਦਨ 'ਚ ਵੀ ਵਾਧਾ ਹੋ ਸਕਦਾ, ਕਿਉਂਕਿ ਜਿਹੜੇ ਇਹ ਮ- ਨਕਲੀ ਦੁੱਧ ਹੈ ਜਾਂ ਨਕਲੀ ਵਸਤਾਂ ਨੇ, ਉਹ ਸਾਡੀ ਮੰਡੀ ਨੂੰ ਵੀ ਖਰਾਬ ਕਰਦੀਆਂ ਨੇ। ਜਿੱਥੋਂ ਤੱਕ ਅ, ਤੀਜਾ ਇਸ ਦਾ ਇਹ ਹੈ ਵੀ ਇਸ ਮੇਲੇ ਦੇ ਵਿੱਚ ਮ, ਲਗਾਤਾਰ ਅਸੀਂ ਲਾਉਣੇ ਆ ਜਿਹੜੀਆਂ ਟੈਕਨੀਕਲ ਸੈਸ਼ਨ ਲਾਉਣੇ ਆ, ਬਰੀਡ ਕੰਪੀਟੀਸ਼ਨ ਕਰਦੇ ਆ, ਮਿਲਕ ਯੀਲਡ ਕੰਪੀਟੀਸ਼ਨ ਕਰਦੇ ਆ। ਇਹਦਾ ਵੀ ਸਾਨੂੰ ਬਹੁਤ ਫਾਇਦਾ ਹੋਇਆ। ਇਹਦੇ ਨਾਲ ਸਾਡੀ ਜਿਹੜੀ ਸਾਡੀਆਂ ਗਾਈਆਂ ਦੀ ਮਾਰਕੀਟ ਹੈ punjab ਤੋਂ ਬਾਹਰ ਵੀ ਬਹੁਤ ਅੱਛੀ ਬਣੀ ਹੈ ਔਰ ਬਹੁਤ ਅੱਛੇ ਜਿਹੜੇ ਬਹੁਤ ਜਿਹੜੇ ਅੱਛੇ ਸਟੇਟਾਂ ਨੇ ਦੂਜੀਆਂ, ਕੇਰਲਾ ਤੱਕ ਅ, ਤੇ ਅ, ਕਰਨਾਟਕਾ ਤੱਕ ਸਾਰੇ ਜਿਹੜੇ ਲੋਕ ਨੇ ਇੱਥੋਂ ਪਸ਼ੂ ਖਰੀਦਣ ਆਉਂਦੇ ਨੇ। ਤੇ ਇੱਥੇ ਇੱਕ ਕਿਸਾਨ ਨੂੰ ਇਹ ਅ, ਲੱਗਦਾ, ਦਿਖਾਈ ਦਿੰਦਾ ਹੈ ਵੀ ਮੈਂ ਪੰਜਾਹ ਕਿਲੋ ਦੁੱਧ ਵਾਲੀ ਮੇਰੀ ਗਾਂ ਹੈ, ਮੇਰੀ ਸੱਤਰ ਵਾਲੀ ਹੈ, ਮੇਰੀ ਬਹੱਤਰ ਵਾਲੀ ਹੈ, ਮੇਰੀ ਚੁਹੱਤਰ ਵਾਲੀ ਹੈ। ਤੇ ਉਹ ਜਿਹੜੇ ਖਰੀਦਦਾਰ ਨੇ ਫਿਰ ਉਹਨਾਂ ਉਹਨਾਂ ਕਿਸਾਨਾਂ ਦੇ ਕੋਲੇ ਜਾ ਕੇ ਬਾਅਦ ਮੇਲੇ ਤੋਂ ਬਾਅਦ ਉਹਨਾਂ ਕੋਲੋਂ ਖਰੀਦ ਕਰਦੇ ਨੇ ਤੇ ਉਹਦੇ ਨਾਲ ਜਿਹੜੀ ਹੈ ਮ, ਡੇਅਰੀ ਦਾ ਉਤਪਾਦਨ ਵਧਦਾ। ਤੁਸੀਂ ਦੇਖੋ, ਮੈਂ ਇੰਨੀ ਗੱਲ ਕਹਿ ਸਕਦਾ ਵੀ ਖੇਤੀਬਾੜੀ 'ਚ ਵੀ ਰਿਹਾ ਤੇ ਦੁੱਧ ਡੇਅਰੀ 'ਚ ਵੀ ਰਿਹਾ, ਵੀ ਸਾਡਾ ਜਿਹੜੀ ਦੁੱਧ ਦੀ ਉਤਪਾਦਨ ਹੈ, ਮੇਰਾ ਖਿਆਲ ਹੈ ਵੀ ਸਾਢੇ ਦਸ ਲੱਖ ਕਰੋੜ ਦਾ ਅਸੀਂ ਦੁੱਧ ਉਤਪਾਦਨ ਕਰਦੇ ਹਾਂ ਹਿੰਦੁਸਤਾਨ ਦੇ ਵਿੱਚ। ਤੇ ਜੇ ਅਸੀਂ ਕਣਕ, ਝੋਨਾ ਤੇ ਗੰਨਾ ਤਿੰਨੇ ਫਸਲਾਂ ਜਿਹੜੀਆਂ ਮੁੱਖ ਨੇ ਉਹਨਾਂ ਨੂੰ ਮਿਲਾ ਲਈਏ ਤਾਂ ਵੀ ਦੁੱਧ ਦੀ ਦੁੱਧ ਦੀ ਜਿਹੜੀ ਕੀਮਤ ਹੈ, ਉਹ ਕੰਟਰੀਬਿਊਸ਼ਨ ਜਿਹੜੀ ਹੈ ਸਾਡੀ ਦੇਸ਼ ਦੀ ਇਕੋਨਮੀ ਨੂੰ ਉਹ ਜ਼ਿਆਦਾ ਹੈ ਤੇ ਕਿਸਾਨਾਂ ਨੂੰ ਵੀ ਜ਼ਿਆਦਾ ਹੈ।
ਤੇ ਇੱਕ ਇਹਦੇ 'ਚ ਇਹਨਾਂ ਦਾ ਇਹਨਾਂ ਦੇ ਮੇਲੇ ਦਾ ਹੋਰ ਬਹੁਤ ਵੱਡਾ ਬੈਨੀਫਿਟ, ਮੈਂ ਕੱਲ੍ਹ ਪਰਸੋਂ ਮੈਂ ਉੱਥੇ ਪੀ ਗਡਵਾਸਕੂ ਦੇ ਵਿੱਚ ਡਿਸਕਸ ਕਰ ਰਿਹਾ ਸੀ ਵੀਸੀ ਸਾਹਿਬ ਦੇ ਨਾਲ, ਉਹ ਕਹਿੰਦੇ ਵੀ ਨੌਜਵਾਨ ਮੁੰਡੇ ਜਿਹੜੇ ਨੇ ਉਹ ਬੜੇ ਅੱਛੇ ਲੱਗੇ ਨੇ, ਜਿਹੜੇ ਹੁਣ ਆ ਕੇ ਇਹ ਡੇਅਰੀ ਦਾ ਧੰਦਾ ਇਹਨਾਂ ਨੇ ਅਪਣਾਇਆ, ਕਈ ਬਾਹਰੋਂ ਵਾਪਸ ਆ ਕੇ ਵੀ ਕਈਆਂ ਨੇ ਅਪਣਾਇਆ, ਕਈ ਊਂ ਲੱਗੇ ਨੇ। ਤੇ ਨੌਜਵਾਨ ਦਾ ਜਿਹੜਾ ਹੈ, ਮੈਨੂੰ ਐਂ ਲੱਗਦਾ ਹੁੰਦਾ ਵੀ ਉਹਨਾਂ ਦੇ ਵਿੱਚ ਇੱਕ ਤਾਂ ਜੇ ਉਹ ਕੰਮ ਕਰਦੇ ਨੇ ਇੰਟਰਸਟ ਨਾਲ ਕਰਦੇ ਨੇ, ਦੂਜਾ ਜੇ ਉਹਨਾਂ ਦੇ ਵਿੱਚ ਰਿਸਕ ਲੈਣ ਦੀ ਕਪੈਸਿਟੀ ਹੁੰਦੀ ਹੈ, ਜਿੰਨਾ ਰਿਸਕ ਓਨਾ ਹੀ ਪ੍ਰੋਫਿਟ। ਜੇ ਉਹ ਉਹ ਰਿਸਕ ਲੈ ਕੇ ਕੰਮ ਕਰਦੇ ਨੇ ਤਾਂ ਮੈਨੂੰ ਲੱਗਦਾ ਵੀ ਕੋਈ ਦੋ ਚਾਰ ਫੇਲ ਵੀ ਹੋ ਜਾਂਦੇ ਹੋਣਗੇ, ਪਰ ਜ਼ਿਆਦਾਤਰ ਜਿਹੜੇ ਨੇ ਉਹ ਇਸ ਧੰਦੇ ਨੂੰ ਚੰਗੀ ਤਰ੍ਹਾਂ ਅਪਣਾ ਕੇ ਲੋਕਾਂ ਤੱਕ ਇਹ ਜਿਹੜੇ ਦੁੱਧ ਦੁੱਧ ਉਤਪਾਦਨ ਨੂੰ ਲਿਜਾ ਕੇ ਵੇਚ ਕੇ ਵਧੀਆ ਚੰਗੇ ਪੈਸੇ ਕਮਾ ਰਹੇ ਨੇ। ਤੇ ਮੈਂ ਅਖੀਰ ਤੇ ਆਸ ਕਰਦਾ ਵੀ ਐਟਲੀਸਟ ਵੀ ਇਹ ਮੇਲਾ ਐਵੇਂ ਜਿਵੇਂ ਤਰੱਕੀ ਕਰਦਾ ਜਾਵੇ, ਕਿਉਂਕਿ ਜਦੋਂ ਤੋਂ ਜਦੋਂ ਤੁਸੀਂ ਕਿਸੇ ਸੰਸਥਾ ਨਾਲ ਸ਼ੁਰੂ ਤੋਂ ਜੁੜੇ ਹੁੰਦੇ ਹੋ ਤਾਂ ਤੁਹਾਨੂੰ ਇੱਕ ਐਂ ਲੱਗਦਾ ਹੁੰਦਾ, ਇੱਕ ਆਪਣਾਪਣ ਦਾ ਅਹਿਸਾਸ ਹੁੰਦਾ ਤੁਹਾਡੇ ਵਿੱਚ। ਤੇ ਮੇਰੇ ਲਈ ਇਹ ਸਾਰੀ ਪੀਡੀਐਫ ਲਈ ਆਪਣੇਪਣ ਦਾ ਅਹਿਸਾਸ ਹੈ ਤੇ ਮੈਂ ਇਹਨਾਂ ਦੇ ਜਿਹੜੇ ਇਹ ਉੱਦਮ ਹੈ ਉਹਦੀ ਬਹੁਤ ਜ਼ਿਆਦਾ ਸ਼ਲਾਘਾ ਕਰਦਾ।
Thank you ਜੀ, thank you sir.
ਜਿਵੇਂ ਤੁਹਾਨੂੰ ਸਿੱਧੂ ਸਾਹਿਬ ਨੇ ਦੱਸਿਆ ਵੀ ਅਸੀਂ ਇਹ ਇਹ ਸਾਡੇ ਨਾਲ ਪਹਿਲੇ ਮੇਲੇ ਤੋਂ ਰਹੇ ਆ, ਔਰ ਜਦੋਂ ਪਹਿਲਾ ਮੇਲਾ ਲਾਇਆ ਸੀ ਤੇ ਇਹ ਸੋਚਿਆ ਸੀ ਵੀ ਅਸੀਂ ਅਮਰੀਕਾ ਦੇ ਵਿਸਕੌਨਸਨ ਵਾਲੇ ਸ਼ੋਅ ਵਾਂਗ ਆਪਣਾ ਸ਼ੋਅ ਕਰਨਾ। ਅੱਜ ਵਾਹਿਗੁਰੂ ਦੀ ਮਿਹਰ ਨਾਲ ਅਸੀਂ ਉਹ ਸ਼ੋਅ ਨੂੰ ਅਸੀਂ ਉਦੋਂ ਇਹ ਨਹੀਂ ਕਹਿ ਸਕਦੇ ਉਹ 'ਚ ਹੁਣ ਖੜੋਤ ਆ ਗਈ। ਸਾਡੇ ਸ਼ੋਅ 'ਚ ਹਰ ਸਾਲ ਤੁਹਾਨੂੰ ਪਤਾ ਵੀ ਇਹ ਤੁਹਾਨੂੰ ਨਵਾਂਪਣ ਮਿਲਦਾ ਔਰ ਇਹਦੇ 'ਚ ਕੁਛ ਨਾ ਕੁਛ ਨਵਾਂ ਹੁੰਦਾ ਹੀ ਹੈ। ਤੇ ਔਰ ਅੱਜ ਇਹ ਕਹਿ ਸਕਦੇ ਏਸ਼ੀਆ ਦਾ ਜੇ ਕਰਾਊਡ ਪੱਖੋਂ ਵੀ ਦੇਖੋਗੇ ਤਾਂ ਵੀ ਸਭ ਤੋਂ ਵੱਡਾ ਸ਼ੋਅ ਆ। ਜਿੰਨੇ ਤੁਸੀਂ ਇੱਥੇ ਐਗਜ਼ੀਬਿਟਰ ਆਉਂਦੇ ਆ ਉਹਦੇ ਪੱਖੋਂ ਵੀ, ਜਿੰਨੇ ਐਨੀਮਲ ਆਉਂਦੇ ਉਹਦੇ ਪੱਖੋਂ ਵੀ, ਸਭ ਤੋਂ ਵੱਡੀ ਗੱਲ ਆ ਕਿ ਇਹ ਨਵੇਂ ਫਾਰਮਰ ਵੀ ਸਭ ਤੋਂ ਵੱਧ ਇਹੀ ਸ਼ੋਅ ਪੈਦਾ ਕਰ ਰਿਹਾ ਜੀ। ਔਰ ਜਿਵੇਂ ਹੁਣ ਕੈਨੇਡਾ ਤੋਂ ਵਾਪਸੀ ਹੋ ਰਹੀ ਆ ਬੱਚਿਆਂ ਦੀ, ਉਹ ਵੀ ਡੇਅਰੀ ਦੇ ਧੰਦੇ ਵੱਲ ਆ ਰਹੇ ਆ। ਔਰ ਜਿਹੜੇ ਇੱਥੇ ਸ਼ੋਅ ਜਦੋਂ ਦੇਖਣ ਆਉਂਦੇ ਜਿਹੜੇ ਬੱਚੇ, ਉਹ ਜਦੋਂ ਗਾਈਆਂ ਨੂੰ ਬਰੀਡ ਕੰਪੀਟੀਸ਼ਨ ਦੇ ਵਿੱਚ ਜਦੋਂ ਕੰਪੀਟੀਸ਼ਨ ਹੁੰਦਾ, ਗਾਈਆਂ ਨੂੰ ਜਿੱਤਦੇ ਦੇਖਦੇ ਆ ਤੇ ਉਹਨਾਂ ਦੇ ਮਨ ਦੇ ਵਿੱਚ ਵੀ ਬਹੁਤ ਸ਼ੌਂਕ ਪੈਦਾ ਹੁੰਦਾ, ਤੇ ਹੌਲੀ ਹੌਲੀ ਚਾਹੇ ਦਸ ਵੀਹ ਗਾਈਆਂ ਤੋਂ ਸ਼ੁਰੂ ਕਰਨ, ਫਿਰ ਉਹ ਉਹਨਾਂ ਨੂੰ ਲਗਨ ਲੱਗ ਜਾਂਦੀ ਹੈ। ਔਰ ਇਹ ਧੰਦਾ ਇਸੇ ਕਰਕੇ ਬਹੁਤ ਸਪੀਡ ਨਾਲ ਵਧ ਰਿਹਾ। ਸਾਡੀ ਪਿਛਲੇ ਡੇਢ ਸਾਲ ਦੇ ਵਿੱਚ ਘੱਟੋ ਘੱਟ ਵੀਹ ਪਰਸੈਂਟ ਸਾਡੀ ਮੈਂਬਰਸ਼ਿਪ ਵਧੀ ਆ। ਇਹ ਇੱਥੋਂ ਇਹ ਲੱਗਦਾ ਕਿ ਨਵ ਜੋ ਦੋ ਹਜ਼ਾਰ ਸੱਤ 'ਚ ਇੱਕ ਵਾਰ ਡੇਅਰੀ ਦਾ ਧੰਦਾ ਬਹੁਤ ਉੱਪਰ ਗਿਆ ਸੀ, ਹੁਣ ਲਗਾਤਾਰ ਹੀ ਜਾ ਰਿਹਾ। ਤਾਂ ਉਹ ਵੀ ਜੇ ਹੁਣ ਨਵੇਂ ਬੱਚੇ ਆ ਰਹੇ ਤਾਂ ਇਹ ਸ਼ੋਅ ਦੀ ਬਹੁਤ ਵੱਡੀ ਇਹਦੇ 'ਚ ਦੇਣ ਆ। ਸ਼ੋਅ ਦੇ ਕਾਰਨ ਹੀ ਸਾਡੀਆਂ ਜਿਹੜੀ ਗਾਈਆਂ ਸਾਰੇ ਦੇਸ਼ ਵਿੱਚ ਉਹ ਮਸ਼ਹੂਰ ਹੋਈਆਂ, ਇੱਥੇ ਉਹਨਾਂ ਦਾ ਵੱਧ ਮੁੱਲ ਮਿਲਦਾ। ਤੇ ਸਭ ਤੋਂ ਵੱਡੀ ਗੱਲ ਜਿਵੇਂ ਤੁਹਾਨੂੰ ਦੱਸਿਆ ਵੀ ਅਸੀਂ ਇਹਦਾ ਜਿਹੜਾ ਐਤਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਵੀ ਚਾਹੁੰਦਾ ਵੀ ਜਿਹੜਾ ਸਾਡਾ ਇੱਕ ਹੀ ਥੀਮ ਆ ਉਹ ਹੈਗਾ ਅਡਲਟ੍ਰੇਸ਼ਨ, ਵੀ ਆਪਾਂ ਅਸੀਂ ਅਡਲਟ੍ਰੇਸ਼ਨ ਦੇ ਉੱਤੇ ਸਾਰੇ ਜ਼ੋਰ ਲਾ ਕੇ ਦੇਖ ਲਏ ਸੀ, ਬਹੁਤ ਬੰਦੇ ਫੜਾਏ ਵੀ ਆ ਔਰ ਉਹ ਵੀਹ ਵੀਹ ਹਜ਼ਾਰ ਰੁਪਏ ਜੁਰਮਾਨਾ ਦੇ ਕੇ ਛੁੱਟ ਜਾਂਦੇ ਆ। ਨਾ ਹੀ ਇੱਥੇ ਕਿਤੇ ਕਿਸੇ ਤੋਂ ਸਰਕਾਰਾਂ ਤੋਂ, ਨਾ ਕਿਸੇ ਤੋਂ ਕੁਝ ਵੀ ਨਹੀਂ ਹੁੰਦਾ, ਨਾ ਡਿਪਾਰਟਮੈਂਟਾਂ ਤੋਂ ਕੁਝ ਨਹੀਂ ਇੱਥੇ ਹੁੰਦਾ। ਮੈਂ ਸਾਰੇ ਜਿਹੜੇ ਖਪਤਕਾਰ ਆ, ਚਾਹੇ ਉਹ ਸ਼ਹਿਰੀ ਨੇ, ਚਾਹੇ ਪਿੰਡਾਂ ਵਾਲੇ ਨੇ, ਚਾਹੇ ਉਹ ਪ੍ਰੋਡਿਊਸਰ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਵੀ ਵਿਆਹਾਂ ਦੇ ਵਿੱਚ ਇੱਕ ਤਾਂ ਕੈਟਰਰ ਆ ਜਿਹੜੇ, ਉਹਨਾਂ ਦੇ ਮਾਧਿਅਮ ਰਾਹੀਂ ਇਹ ਅਡਲਟ੍ਰੇਸ਼ਨ ਬਹੁਤ ਹੋ ਰਹੀ ਹੈ, ਕਿਉਂਕਿ ਉਹਦੇ ਵਿੱਚ ਜਿਹੜੇ ਮਿਲਕ ਪ੍ਰੋਡਕਟ ਵਰਤੇ ਜਾਂਦੇ ਉਹ ਸਸਤੇ ਕੈਟਰਰ ਆ ਜਿਹੜਾ ਉਹ ਕਹਿੰਦਾ ਦੁੱਧ ਦੀ ਲੋੜ ਨਹੀਂ, ਤੁਸੀਂ ਐਂ ਕਰੋ ਚਾਰ ਸੌ ਰੁਪਏ ਦਾ ਪਨੀਰ ਕਿਉਂ ਲੈਣਾ, ਤੁਹਾਨੂੰ ਦੋ ਸੌ ਢਾਈ ਸੌ ਦਾ ਦੇ ਦਿੰਦਾ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਇੰਨੇ ਵਿਆਹਾਂ ਤੇ ਖਰਚੇ ਕਰਦੇ ਆਂ, ਤੀਹ ਤੀਹ ਲੱਖ, ਪੰਜਾਹ ਪੰਜਾਹ ਲੱਖ ਰੁਪਏ ਖ- ਵਿਆਹਾਂ ਤੇ ਲਾਉਂਦੇ ਆ, ਪੰਜਾਹ ਸੱਠ ਹਜ਼ਾਰ ਰੁਪਏ ਦੇ ਲੱਖ ਰੁਪਏ ਬਚਾਉਣ ਦੀ ਖਾਤਰ ਅਸੀਂ ਲੋਕਾਂ ਨੂੰ ਮਾੜਾ ਖਿਲਾਉਂਦੇ ਆ। ਇਹ ਲਿਖ ਕੇ ਲਾਇਆ ਜਾਣਾ ਚਾਹੀਦਾ ਵੀ ਇੱਥੇ ਵੇਰਕਾ ਦਾ ਪਨੀਰ ਆ ਜਾਂ ਫਲਾਨੀ ਕੰਪਨੀ ਦਾ ਪਨੀਰ ਆ। ਜਿੰਨਾ ਪਨੀਰ, ਖੋਆ, ਜਿੰਨੇ ਮਿਲਕ ਪ੍ਰੋਡਕਟ ਨੇ, ਚਾਹੇ ਤੁਸੀਂ ਘਰੇ ਵਰਤਦੇ ਆ, ਚਾਹੇ ਕਿਸੇ ਪ੍ਰੋਗਰਾਮ 'ਚ ਵਰਤਦੇ ਆ, ਉਹ ਪੈਕਟ ਬੰਦ ਲੈਣੇ ਚਾਹੀਦੇ ਆ। ਖੁੱਲੇ ਪਨੀਰ ਜਿੰਨਾ ਸਾਰੀ ਅਡਲਟ੍ਰੇਸ਼ਨ ਹੋ ਰਹੀ ਹੈ, ਖੁੱਲੇ 'ਚ ਹੋ ਰਹੀ ਹੈ। ਜਿਹੜਾ ਵਧੀਆ ਕੰਪਨੀ ਆ, ਉਹ ਕਦੇ ਉਹਦੇ ਵਿੱਚ ਅਡਲਟ੍ਰੇਸ਼ਨ ਨਹੀਂ ਕਰਦੀ। ਮੇਰਾ ਇਹ ਮੈਸੇਜ ਜ਼ਰੂਰ ਸਾਰੇ ਤੱਕ ਆ ਵੀ ਇਹ ਆਪਣੀ ਅਮ, ਆਪਣੀ ਸਮਾਜਿਕ ਤੌਰ ਤੇ ਵੀ ਜ਼ਿੰਮੇਵਾਰੀ ਬਣਦੀ ਆ, ਫਾਰਮਰਾਂ ਦੇ ਹਿੱਤਾਂ ਦੀ ਵੀ ਰਾਖੀ ਹੁੰਦੀ ਆ, ਖਪਤਕਾਰਾਂ ਦੇ ਹਿੱਤਾਂ ਦੀ ਵੀ ਰਾਖੀ ਹੁੰਦੀ ਆ। ਆਪਾਂ ਇੱਕ ਲਹਿਰ ਚਲਾਈਏ ਵੀ ਆਪਾਂ ਪੈਕਟ ਬੰਦ ਹੀ ਮਿਲਕ ਪ੍ਰੋਡਕਟ ਲੈਣੇ ਆ, ਠੀਕ ਹੈ ਜੀ। ਇਹ ਸਾਡੇ ਇਸ ਇਹਦਾ ਥੀਮ ਆ ਸ਼ੋਅ ਦਾ, ਜਿੰਨੇ ਸਾਡੇ punjab 'ਚ ਬੋਰਡ ਲੱਗੇ ਉੱਤੇ ਵੀ ਅਸੀਂ ਇਹੀ ਲਿਖਿਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਸਾਡਾ ਇਹ ਵੀ ਜਿਹੜਾ ਡੇਅਰੀ ਫਾਰਮਰਾਂ ਵੱਲੋਂ ਲਾਇਆ ਜਾਂਦਾ ਤੇ ਡੇਅਰੀ ਫਾਰਮਰਾਂ ਲਈ ਲਾਇਆ ਜਾਂਦਾ ਇਹ ਸ਼ੋਅ ਆ। ਤੇ ਇਹਦੀ ਤਰੱਕੀ ਤੁਸੀਂ ਆਪ ਹੀ ਗੇੜਾ ਕੱਢ ਕੇ ਤੁਸੀਂ ਦਿਖਾ ਸਕਦੇ ਹੋ ਵੀ ਪਹਿਲੇ ਮੇਲੇ ਤੋਂ, ਜਿਵੇਂ ਸਿੱਧੂ ਸਾਹਿਬ ਨੇ ਦੱਸਿਆ, ਅਠਾਰ੍ਹਵੇਂ ਤੱਕ ਅਸੀਂ ਕਿੱਥੇ ਪਹੁੰਚ ਗਏ ਹਾਂ ਜੀ। ਧੰਨਵਾਦ।
Thank you.